ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਵਿੰਦਰ ਸਿੰਘ ਪੰਜੇਟਾ। ਦਰਸ਼ਨ ਕਰੋ ਡੇਰਾ ਅਮਰ ਸਾਈ, ਫਤਿਹਪੁਰ ਰੋਡ, ਸਨੌਰ। ਤੁਹਾਨੂੰ ਦੱਸ ਦਈਏ ਕਿ ਦੋਸਤੋ, ਕੱਲ 6 ਜੂਨ ਨੂੰ ਇੱਥੇ ਭੰਡਾਰਾ, ਬਾਬਾ ਜੀ ਦੀ ਹਰ ਸਾਲ ਬਰਸੀ ਮਨਾਈ ਜਾਂਦੀ ਆ ਤੇ ਇਸ ਵਾਰ ਵੀ ਬੜੀ ਧੂਮਧਾਮ ਨਾਲ ਬਰਸੀ ਮਨਾਈ ਜਾ ਰਹੀ ਆ। ਜਿਨ੍ਹਾਂ ਪਰਿਵਾਰਾਂ ਕੋਲ ਔਲਾਦ ਨਹੀਂ ਹੈਗੀ, ਇੱਥੇ ਇਸ ਦਿਨ ਔਲਾਦ ਦਿੱਤੀ ਜਾਂਦੀ ਆ, ਬਖਸ਼ਿਸ਼ ਕੀਤੀ ਜਾਂਦੀ ਆ। ਆ ਕੇ ਦਰਸ਼ਨ ਜ਼ਰੂਰ ਕਰੋ।
ਜੈ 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 ਬਾਬਾ ਜੀ, ਰਾਧੇ ਰਾਧੇ। ਸਾਰੀ ਸੰਗਤ, ਨਗਰ ਨਿਵਾਸੀ, ਆਲੇ ਦੁਆਲੇ ਪਿੰਡਾਂ ਦੇ ਲੋਕਾਂ ਨੂੰ ਪੁਰਜ਼ੋਰ ਹੱਥ ਬੰਨ੍ਹ ਕੇ ਅਪੀਲ ਹੈ ਕਿ ਬਾਬਾ ਜੀ ਦਾ, ਕਾਇਨਾਤ ਦੇ ਮਾਲਿਕ ਅਮਰ ਸਾਈਂ ਬਾਬਾ ਜੀ ਦਾ ਸਾਲਾਨਾ ਭੰਡਾਰਾ ਕੱਲ੍ਹ ਨੂੰ 6 ਜੂਨ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਮਲੇਰਕੋਟਲੇ ਤੋਂ ਕਵਾਲ ਆ ਰਹੇ ਨੇ, ਪੰਜਾਬ ਆਵਾਜ਼ ਦੇ ਬੱਚੇ ਵੀ ਆ ਰਹੇ ਨੇ। ਅੱਛਾ ਪ੍ਰੋਗਰਾਮ ਬਣੇਗਾ। ਸਭ ਨੂੰ ਹੱਥ ਜੋੜ ਕੇ ਬੇਨਤੀ ਹੈ, ਪਰਿਵਾਰ ਸਮੇਤ ਸਵੇਰੇ 7 ਵਜੇ ਪਹੁੰਚ ਕੇ ਤੇ ਬਾਬਾ ਜੀ ਦੀ ਹਜ਼ੂਰੀ 'ਚ ਹਾਜ਼ਰੀ ਭਰੋ। ਨਾਲ ਕੁਝ ਨਹੀਂ ਲੈ ਕੇ ਆਉਣਾ, ਇਹ ਮੇਰੇ ਹੱਥ ਬੰਨ੍ਹ ਕੇ ਅਰਜ਼ ਹੈ। ਇੱਕ ਚੌਲ ਨਹੀਂ ਪੈਣਾ ਕਿਸੇ ਦਾ, ਇੱਕ ਚੌਲ ਨਹੀਂ ਪੈਣਾ ਕਿਸੇ ਦਾ ਵੀ ਬਾਹਰੋਂ। ਸੋ ਬਸ ਆਓ, ਆ ਕੇ ਸੇਵਾ ਕਰੋ ਤੇ ਸੇਵਾ ਕਰਕੇ ਆਪਣਾ ਲੰਗਰ ਖਾਓ ਤੇ ਜੀ ਆਇਆਂ।
जून 2024 दिन वीरवार को फतेहपुर रोड पर डेरा अमर साई बाबा जी का भंडारा है। आप सभी से निवेदन है, कृपया वहां पहुंचकर बाबा जी से आशीर्वाद लें। आपके जीवन में कोई भी इच्छा हो, उस इच्छा की पूर्ति होगी। धन्यवाद।